ਹਾਂਜੀ ਮਿੱਤਰੋ, ਕਿੱਦਾਂ ਹੋ? ਠੀਕ ਠਾਕ ਸਾਰੇ? ਅੱਜ ਆਪਾਂ ਕਰ ਰਹੇ ਹਾਂ ਸਪਰੇਅ, ਘੋਲੀ ਜਾਂਦੇ ਦਵਾਈਆਂ, ਸਪਰੇਅ ਕਰੀ ਜਾਂਦੇ। ਫੰਗੀਸਾਈਡ ਤਾਂ ਪਾ ਤੀ ਇੱਕ ਬੋਤਲ ਤੇ ਇੱਕ ਆਪਾਂ ਨਵੇੜਤੀ ਆ, ਤਾਂ ਖਾਲੀ ਹੋ ਗਈ ਆਪਣੀ ਬੋਤਲ, ਰਹਿ ਗਈਆਂ ਆਹ ਦੋ ਤੇ ਇੱਕ ਖੋਲੀ ਪਈ ਆਪਣੀ, ਇਹ ਵਾਲੀ ਇਹ ਵਾਲੀ। ਬਾਕੀ ਸਾਡੀ ਵੀ ਸ਼ਕਲ ਵੇਖ ਲਓ, ਜਿਹਨਾਂ ਨੂੰ ਲੱਗਦਾ ਵਿਹਲੇ ਵੁਹਲੇ ਤੁਰੇ ਫਿਰਦੇ, ਵਿਹਲੇ ਵੁਹਲੇ ਨਹੀਂ, ਕੰਮਕਾਰ ਵਾਲੇ ਬੰਦੇ ਆ। ਤੇ ਕੰਮ ਚੱਲੀ ਜਾਂਦਾ ਆਪਣਾ ਮਿੱਤਰੋ ਵਧੀਆ। ਡਰੰਮੀ ਪਈ ਐ ਤੇ ਝੋਨੇ ਤੇ ਸਪਰੇਅ ਛਿੜਕਣ ਲੱਗੇ ਆ, ਪਹਿਲੀ ਸਪਰੇਅ ਆ ਇਹ। ਥੋੜ੍ਹੀ ਲਿਬੜੀ ਚਾਹੀਦੀ, ਜਵਾਰ ਤੇ ਵੀ ਕਰਾਂਗੇ, ਥੋੜ੍ਹੀ ਜਿਹੀ ਲਿਬੜੀ ਚੱਲ ਜੂਗੀ ਇਹ ਤਾਂ। ਇਹਦਾ ਆਪਾਂ ਢੱਕਣ ਢੁੱਕਣ ਲਾ ਦਿੰਦੇ ਹਾਂ। ਤੋਂ ਬਾਅਦ ਆਹ ਪਾਉਣੀ ਆਪਾਂ ਸਾਰੀ। ਲਾਲ ਨਿਕਲ ਗਈ, ਬਾਪੂ ਨੇ ਆਖਿਆ ਲਾਲ ਹੀ ਨਿਕਲੂਗੀ, ਕਹਿੰਦਾ ਸੱਚੀ ਵਾਕਈ ਲਾਲ ਨਿਕਲੇ। ਤੇ ਲਾਲ ਲਾਲ ਕਰ ਦੇਣੇ ਚਿੱਟੇ ਪਾਣੀ ਤੋਂ, ਚਿੱਟੀ ਸਪਰੇਅ ਤੋਂ ਲਾਲ ਲਾਲ ਕਰ ਦਈਏ। ਇੱਕ ਮਿੰਟ ਹੋਰ ਪਾ ਦਈਏ, ਇੱਕ ਹੋਰ ਰਹਿੰਦੀ ਹੈ ਜੀ। ਤੇ ਯਾਰ ਇੱਕ ਹੱਥ ਨਾਲ ਕੰਮ ਕਰਨਾ ਬਹੁਤ ਔਖਾ, ਬਾਹਲਾ ਔਖਾ ਲੱਗਦਾ। ਇੱਕ ਜਦੋਂ ਇੱਕ ਲੈਣ ਕੇ ਨਹੀਂ ਆਇਆ ਸਟੈਂਡ ਜਾਂ ਮੋਬਾਈਲ ਟੰਗਣ ਵਾਲਾ ਤਾਂ ਵਧੀਆ ਸੀਗਾ। ਇਹ 'ਚ ਵਿਣੇ ਕਿੰਨੇ ਕੁ, ਵੀਹ ਗ੍ਰਾਮ ਨਿਕਲਦੀ ਹੈ ਕਿ ਨਹੀਂ ਨਿਕਲਦੀ। ਨਿਕਲੀ ਨਹੀਂ ਯਾਰ, ਦਸ ਗ੍ਰਾਮ ਮਸਾਂ ਪੂਰੀ ਹੋਈ। ਧੋ ਧੂ ਕੇ ਕਰ ਲੈਂਦੇ ਥੋੜ੍ਹੀ, ਜਵਾਰ ਤੇ ਕਰ ਲਾਂਗੇ।
ਜਵਾਰ ਤੇ ਵੀ ਨਹੀਂ ਮੁੜ ਕੇ ਪਾਣੀ ਬਿਨਾਂ ਕੰਮ ਦੀ ਨਹੀਂ ਛਾੜ ਲਾਉਣੀ। ਇਹਦਾ ਵੀਹ ਗ੍ਰਾਮ ਉੱਤੋਂ ਕਰਤੀ ਥੋੜ੍ਹਾ ਜਿਹਾ ਪਾ ਕੇ ਪਾਣੀ ਵਿੱਚ। ਹੁਣ ਆਪਾਂ ਕਰਦੇ ਹਾਂ ਚਿੱਟੇ ਪਾਣੀ ਤੋਂ, ਚਿੱਟੀ ਦਵਾਈ ਤੋਂ ਲਾਲ। ਦੇਖੋ ਫਿਰ ਆਪਾਂ ਕਰਤੀ ਹੁਣ ਲਾਲ, ਕਰ ਦੇਣੀ ਹੈ ਹੌਲੀ ਹੌਲੀ। ਆ ਵੇਖੋ ਲਾਲ, ਲਾਲੀ ਫੜ ਰਹੀ ਹੈ। ਲਾਲ ਵੀ ਨਹੀਂ ਹੋ ਰਹੀ ਹੈ, ਥੋੜ੍ਹਾ ਜਿਹਾ ਰੰਗ ਇੰਨਾ ਵੀ ਨਹੀਂ ਲਾਲ, ਹੋਰ ਹੀ ਬਣ ਜੂ ਹੁਣ ਰੰਗ ਚਿੱਟੇ ਜਿਹੇ ਲਾਲ ਪਾ ਕੇ। ਯਾਰ ਦੱਬ ਕੇ ਸਪੋਰਟ ਕਰਿਆ ਕਰੋ, ਜਿੰਨੇ ਵੀ ਮੇਰੇ ਭਰਾ ਵੇਂਹਦੇ ਆ ਯਾਰ, ਸਾਰੇ ਦੱਬ ਕੇ ਸਪੋਰਟ ਕਰੋ ਯਾਰ, ਫੇਰ ਹੀ ਅੱਗੇ ਆਵਾਂਗੇ ਹੌਲੀ ਹੌਲੀ। ਯਾਰ ਜੰਮੀ ਬੜੀ ਪਈ ਹੈ ਵਿੱਚ ਇਹਦੇ, ਢੱਕਣ ਬੰਦ ਕਰਕੇ ਕਰਨਾ ਪਊ ਜੁਗਾੜ ਲੱਗਦਾ। ਅਜੇ ਵੀ ਜੰਮੀ ਪਈ ਯਾਰ, ਨਿਕਲਣ ਚ ਨਹੀਂ ਆਉਂਦੀ ਇਹਦਾ। ਮਾੜੀ ਮੋਟੀ ਜਿਹੀ ਰਹਿ ਗਈ, ਚੱਲ ਇਹ ਸਪਰੇਆਂ 'ਚ ਹੱਥ ਵੀ ਪਾਉਣੇ ਪੈਂਦੇ, ਗੰਦੀਆਂ ਸਪਰੇਆਂ ਹੁੰਦੀਆਂ ਸਭ, ਉਵੇਂ ਹੱਥ ਵਿੱਚ ਪੈ ਜਾਂਦੇ, ਮੱਲੋ ਮੱਲੀ ਲਹਿੰਦੀ ਨਹੀਂ ਜਦੋਂ ਦਵਾਈ। ਨਹੀਂ ਤਾਂ ਬਾਪੂ ਜਾ ਕੇ ਘਰੇ ਜਾ ਕੇ ਸੀਸੀਆਂ ਚੈੱਕ ਕਰਦਾ ਹੁੰਦਾ ਪਹਿਲਾਂ, ਕਿੰਨੀ ਕੁ ਦਵਾਈ ਨਾਲ ਲੱਗੀ ਪਈ ਹੈ। ਮੈਨੂੰ ਬੜਾ ਹਾਸਾ ਆਉਂਦਾ ਹੁੰਦਾ ਜਦੋਂ ਘਰੇ ਜਾ ਵੜਾ, ਕਈ ਵਾਰ ਸੀਸੀਆਂ ਚੱਕ ਲਊ, ਕਹੂਗਾ ਆਹ ਕੀ ਲੱਗੀ ਪਈ ਆ, ਚੰਗੀ ਤਰ੍ਹਾਂ ਨਹੀਂ ਧੋ ਕੇ ਲੈ ਕੇ ਆਇਆ। ਬਾਪੂ ਦੇ ਕੰਮ ਸਾਡੇ ਦੇ ਆਈਂ ਆ। ਬਾਕੀ ਮਿੱਤਰੋ ਦਿਖਾਉਣੇ ਸਪਰੇਅ ਕਰਦੇ ਦਿਖਾਵਾਂਗੇ ਜੀ, ਦਿਖਾਇਆ ਗਿਆ ਨਹੀਂ ਤਾਂ ਮੁਸ਼ਕਲ ਹੀ ਇੰਨਾ ਕੀ ਦਿਖਾਇਆ ਜਾਊ ਆਪਣਾ ਕੰਮ। ਆਪਣਾ ਹੋ ਗਿਆ ਕੰਪਲੀਟ ਸਾਰਾ। ਦਵਾਈ ਘੋਲਣੀ ਆ ਹੁਣ ਇਕੱਲੀ ਬਸ। ਵਿੱਚ ਮਿਲਾ ਕੇ ਫਿਰ ਆਪਾਂ ਸਪਰੇਅ ਕਰਨ ਦੀ। ਇਹ ਰਿਹਾ ਆਪਣਾ ਆਪਣਾ ਮੰਜਾ। ਕੜਾਹੀ ਦੇ ਵਿੱਚ ਜਿਵੇਂ ਖੁਰਚਣਾ ਨਹੀਂ ਮਾਰਦੇ ਹੁੰਦੇ, ਉੱਦਾਂ ਮਾਰੀ ਜਾਂਦੇ ਆ। ਲਓ ਵੀ ਮਿੱਤਰੋ, ਇਹ ਵੀ ਹੋ ਗਿਆ ਆਪਣਾ ਕੰਮ ਨਿਬੜ ਗਿਆ। ਹੁਣ ਬਸ ਪਾ ਕੇ ਇੱਕ ਲੀਟਰ ਤੇ ਭਰ ਦਈਏ ਪਾਣੀ ਤੇ ਫਿਰ ਛਿੜਕਦੇ ਝੋਨੇ ਤੇ ਸਪਰੇਅ। ਹਾਂਜੀ ਮਿੱਤਰੋ, ਓਕੇ ਬਾਏ ਮਿੱਤਰੋ, ਫਿਰ ਦੇਖਾਂਗੇ ਜੇ ਬਣਿਆ ਤਾਂ ਮੁਸ਼ਕਲ ਹੀ ਬਣੇ ਇਕੱਲੇ ਦਾ ਔਖਾ। ਨਾਲ ਮੈਂ ਸਟੈਂਡ ਜਿਹਾ ਨਹੀਂ ਲੈ ਕੇ ਆਇਆ, ਇੱਕ ਸਪਰੇਅ ਵਾਲਾ ਹੱਥ ਲਿਬੜਿਆ ਪਿਆ ਹੋਣਾ, ਸਪਰੇਅ ਹੱਥ ਨਾਲ ਵੜਨਾ ਪੈਂਦਾ। ਤੇ ਬਾਕੀ ਦੇਖਾਂਗੇ, ਕੋਸ਼ਿਸ਼ ਕਰਾਂਗੇ ਬਣਾਉਣ ਦੀ, ਨਹੀਂ ਤੇ ਜਦੋਂ ਐਂਡ ਕੀਤਾ ਉਦੋਂ ਫਿਰ ਬਣਾਵਾਂਗੇ ਥੋੜ੍ਹੀ ਜਿਹੀ। ਓਕੇ ਮਿੱਤਰੋ, ਇੱਧਰ ਛਿੜਕਾਂਗੇ ਆਪਾਂ ਝੋਨੇ ਤੇ ਇੱਧਰਲੇ ਤੇ। ਆਪਣੇ ਕੋਲ ਬਹੁਤ ਵਾਹਣ ਹੈ, ਸੌ ਦੋ ਸੌ ਕਿੱਲਾ ਵਾਹਣ ਆਪਣੇ ਕੋਲ। ਆਖਰੀ ਡਰੰਮੀ ਰਹਿ ਗਈ ਹੁਣ, ਮੁੜ ਕੇ ਆਪਣੇ ਨਿਬੜ ਗਿਆ, ਆਖਰੀ ਡਰੰਮੀ ਹੈ। ਆਪਾਂ ਦਵਾਈ ਸਪਰੇਅ ਦਾ ਕੰਮ ਤੇ ਨਿਬੇੜਤਾ। ਗਰਮੀ ਬਹੁਤ ਜ਼ੋਰਾਂ ਤੇ ਹੈ, ਕੰਮ ਚੱਲੀ ਜਾਂਦਾ ਆਪਣਾ। ਤੁਹਾਨੂੰ ਪਾਉਂਦੇ ਦਿਖਾਉਣੇ ਆ, ਜੇ ਖੜ੍ਹ ਗਿਆ ਮੋਬਾਈਲ ਤਾਂ ਕਿਤੇ ਦਿਖਾਉਂਦੇ ਜੇ ਖੜ੍ਹ ਜੂਗਾ ਤਾਂ ਕਿਤੇ।
ਕੁੜੀਆਂ ਵੀ ਕਿਹਾ ਜਾਂਦਾ ਕੁੱਤਾ ਵੇਖਿਆ ਹੀ ਨਹੀਂ ਸਾਡਾ, ਆਪਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ। ਆਪਾਂ ਕਹਿੰਦੇ ਦੀ ਡਰਮੀ ਚੱਕੀ ਕਿਤੇ ਵੇਖੀ ਨਹੀਂ ਹੋਣੀ, ਅੱਜ ਝੋਨੇ ਤੁਹਾਨੂੰ ਕਿਵੇਂ ਦਿਖਾਈ ਦੀ। ਬੜਾ ਹਾਸਾ ਆਉਂਦਾ ਮੇਰਾ ਸਰੀਰ। ਤੇ ਆਪ ਨਹੀਂ ਜਾਣੀ ਹੈ, ਨਿਬੜ ਜੂਗਾ ਕੰਮ। ਮੁੱਕ ਖਾਈਏ ਰਾਤ ਨੂੰ ਕੰਮ ਕਰਨਾ। ਇਹ ਮਿੱਤਰੋ, ਰੋਟੀ ਨਹੀਂ ਖਾਧੀ ਅਜੇ, ਬਾਰਾਂ ਵੱਜਣ ਨੂੰ ਹੋ ਗਏ, ਬਾਰਾਂ ਸਾਢੇ ਬਾਰਾਂ ਹੋ ਗਏ ਲੱਗਦਾ। ਓਹੋ, ਕੰਮ ਸਾਰੇ ਕਰਨੇ ਪੈਂਦੇ ਆ, ਉੱਠ ਵੀ ਸੌ ਗਏ, ਤਿਲਕੀ ਵੀ ਜਾਂਦੇ। ਠੀਕ ਹੈ ਕੰਮ। ਆਪਾਂ ਝੋਨੇ ਤੇ ਕੀਤੀ ਸੀ, ਇੱਧਰੋਂ ਸ਼ੁਰੂਆਤ ਕੀਤੀ ਚੁੰਡ ਤੋਂ, ਉਹ ਚੁੰਡ ਤੇ ਚੱਲਣਾ ਹੁਣ। ਹੁਣ ਆਪਾਂ ਕੰਮ ਨਿਬੇੜਤਾ ਆਪਦਾ। ਤੇ ਆਪਣਾ ਡੀਲੈਕਸ ਮੋਟਰਸਾਈਕਲ ਵੀ ਉਹ ਖੜਾ। ਸਟੈਂਡ ਜਿਹਾ ਲਿਆਉਣਾ ਸੀ ਯਾਰ, ਉਹ ਨਾ ਵਧੀਆ ਬਣਦੀ, ਮੋਬਾਈਲ ਨਾ ਅੜ ਜਾਂਦਾ ਉਹਦੇ ਵਿੱਚ, ਸੌਖਾ ਰਹਿੰਦਾ, ਨਾਲੇ ਸਾਰੀ ਵੀਡੀਓ ਬਣ ਜਾਂਦੀ, ਵਧੀਆ ਬਣਾ ਲੈਂਦੇ। ਪਹਿਲਾਂ ਕੀਤੀ ਸੀ, ਉਦੋਂ ਡੈਡੀ ਸੀਗਾ ਨਾਲ, ਉਹ ਸੰਗ ਜਿਹੀ ਲੱਗਦੀ ਆ। ਤੇ ਅਸਲੀ ਡਰਮੀ ਨਿਬੇੜ ਕੇ ਕੰਮ, ਮੁੜ ਕੇ ਹੱਥ ਨੇ ਜਵਾਰ ਵੱਢਣ ਆਵਾਂਗੇ, ਨੀਰਾ ਪੱਠੇ ਪੱਠੇ ਵੱਢਣ ਆਉਣੇ। ਆੜ ਵੀ ਬਹੁਤ ਗੰਦੀ, ਅੱਜ ਮਾੜੀ ਸੁੱਕੀ ਹੈ, ਸ਼ੁਕਰ ਹੈ। ਕੱਲ੍ਹ ਪਰਸੋਂ ਡਿੱਗ ਪਿਆ ਸੀਗਾ ਮੈਂ ਸੱਤਰੀ ਨਾਲ ਲੈ ਕੇ ਜਵਾਰ। ਇੱਟਾਂ ਹਿਲਦੀਆਂ ਨਾ, ਜਮਾਂ ਖਾਧੀ ਪਈ ਆੜ, ਦੇਖੋ ਤਾਂ ਕੀ ਹਾਲ ਹੋਇਆ ਪਿਆ ਉਹਦਾ। ਤੇ ਇੱਥੇ ਭਿੰਡੀਆਂ ਦੇ ਬੂਟੇ ਲਾਏ ਆ, ਵਧੀਆ ਖਾਣ ਜੋਗਰੀ ਹੋ ਜਾਂਦੀ ਆ ਆਪਦੇ, ਬਸ ਇੱਕ ਜਣੇ ਦੀ ਵਾਧੂ ਆ। ਚੌਲੇ ਚੌਲੇ ਮੰਮੀ ਵਰਗੇ ਧਰ ਲੈਂਦੇ ਆ ਆਪਦੇ ਵਾਸਤੇ, ਐਂ ਟਾਈਮ ਪਾਸ ਹੋ ਜਾਂਦਾ।
ਬਾਕੀ ਤੁਹਾਡੀ ਸਪੋਰਟ ਚਾਹੀਦੀ ਹੈ ਖਿੱਚ ਕੇ ਬਸ। ਜਿੱਦਣ ਬਣ ਗਿਆ ਗੱਲ, ਮੋਨੇਟਾਈਜ਼ਰ ਹੋ ਗਿਆ, ਭਾਵੇਂ ਦੋ ਸੌ ਰੁਪਏ ਪੈਣ ਲੱਗ ਜੇ, ਕੋਈ ਚੱਕਰ ਹੀ ਨਹੀਂ। ਹੌਸਲਾ ਤਾਂ ਹੁੰਦਾ ਨਾ ਬੰਦੇ ਨੂੰ। ਚੌਵੀ ਸਾਲ ਹੋ ਗਏ ਆ, ਇੱਕ ਰੁਪਈਆ ਨਹੀਂ ਦੇਖਿਆ। ਜਿਹੜੀ ਆਹ ਝੋਨੇ ਦੀ ਕਮਾਈ ਆ, ਸਾਰੀ ਮਾਂ ਪਿਓ ਨੂੰ ਦੇ ਦਈਦੀ ਹੈ। ਆਪੇ ਚਲਾਉਣ ਨਾ ਚਲਾਉਣ, ਆਪਾਂ ਤਾਂ ਕਮਾ ਕੇ ਦੇਣੇ ਆ ਆਪਣੇ। ਮੇਰਾ ਤਾਂ ਖਰਚਾ ਬਸ ਹੁਣ ਚਾਰ ਸੌ ਚਾਰ ਸੌ ਹੋ ਗਿਆ, ਪਹਿਲਾਂ ਸੀਗਾ ਦੋ ਸੌ ਦਸ ਰੁਪਈਏ ਇੰਟਰਨੈਟ ਦਾ, ਤੇ ਹੁਣ ਚਾਰ ਸੌ ਹੋ ਗਿਆ ਤਾਂ ਕਿ ਅਨਲਿਮਟਿਡ ਹੁਣ ਆਪਾਂ ਬਲੌਗ ਪਾਉਣੇ ਹੁੰਦੇ, ਫਿਰ ਅਨਲਿਮਟਿਡ ਨੈਟ ਚਾਹੀਦਾ, ਨਹੀਂ ਤਾਂ ਡੇਢ ਜੀ ਬੀ ਤਾਂ ਇੱਕ ਜੀ ਬੀ ਤੋਂ ਵੀ ਖਤਮ ਹੋ ਜਾਂਦਾ ਸੀਗਾ। ਚੰਗੋ ਜੀ ਮਿੱਤਰੋ, ਓਕੇ ਮਿੱਤਰੋ, ਜਵਾਰ 'ਤੇ ਸਪਰੇਅ ਕਰਕੇ ਤੇ ਫਿਰ ਚੱਲਿਆ ਮੈਂ ਘਰੇ। ਓਕੇ ਮਿੱਤਰੋ।